ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਭਏ ਸ੍ਰੀ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਕਰਮ ਧਰਮ ਕੀ ਜਿਨ ਪਤ ਰਾਖੀ, ਪ੍ਰਗਟ ਕਰੀ ਕਲਯੁਗ ਮਹਿ ਸਾਖੀ। ਐਸੇ ਸਤਿਗੁਰਾਂ ਦੀ ਵੱਡੀ ਭਾਰੀ ਕੁਰਬਾਨੀ, 350 ਸਾਲਾ ਸ਼ਹਾਦਤ ਨੂੰ ਸ਼ਤਾਬਦੀ ਦੇ ਅੰਦਰ ਸ਼ਾਮਲ ਹੁੰਦਿਆਂ ਹੋਇਆਂ ਸਤਿਗੁਰੂ ਜੀ ਨੂੰ ਸਮਰਪਿਤ ਹੋ ਕਰਕੇ ਨਤਮਸਤਕ ਹੋਣ ਵਾਸਤੇ ਸਰਬਤ ਮਾਈ ਭਾਈ ਸਤਿਗੁਰੂ ਜੀ ਦੀ ਗੋਦ ਦੇ ਅੰਦਰ ਸੱਜ ਜੁੜ ਮਿਲ ਬੈਠੇ ਹੋ। ਐਸੇ ਮਹਾਨ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਜਿਸ ਵੇਲੇ ਆਪ ਜੀਆਂ ਨੇ ਅਵਤਾਰ ਧਾਰਿਆ, ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੂੰ ਸੁਨੇਹਾ ਪੁੱਜਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਆਸਾ ਜੀ ਦੀ ਵਾਰ ਦੇ ਕੀਰਤਨ ਦੇ ਭੋਗ ਤੋਂ ਉਪਰੰਤ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਸਾਹਿਬਜ਼ਾਦਾ ਜੀ ਨੂੰ ਦੇਖਣ ਵਾਸਤੇ, ਪਹਿਲੀ ਵਾਸਤੇ ਦਰਸ਼ਨ ਦੇਣ ਵਾਸਤੇ, ਦਰਸ਼ਨ ਲੈਣ ਵਾਸਤੇ ਗਏ ਨੇ। ਤੇ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਸੁਪੁੱਤਰ, ਆਪਣੇ ਪੰਜਵੇਂ ਸਾਹਿਬਜ਼ਾਦੇ ਸ੍ਰੀ ਤੇਗ ਬਹਾਦਰ ਸਾਹਿਬ ਜੀ ਨੂੰ ਹੱਥ ਜੋੜ ਕਰਕੇ ਨਮਸਕਾਰ ਕੀਤੀ ਏ। ਨਾਲ ਸਨਮਾਨਯੋਗ ਬਾਬਾ ਬਿਧੀ ਚੰਦ ਸਾਹਿਬ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਨੇ, ਬਾਬਾ ਬਿਧੀ ਚੰਦ ਜੀ ਜਿਨ੍ਹਾਂ ਨੂੰ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵਰ ਦਿੱਤਾ ਹੈ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਤੇ ਦੂਰ ਦੇਸ਼ ਤੋਂ ਸੰਗਤਾਂ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੇਨਤੀ ਕਰਕੇ ਲੈਣ ਵਾਸਤੇ ਆਈਆਂ ਸਨ, ਮਹਾਰਾਜ ਕਿਰਪਾਲਤਾ ਕਰਕੇ ਸਾਡੇ ਇਲਾਕੇ ਵਿੱਚ ਚੱਲੋ। ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ ਤੋਂ ਇਹ ਰੀਤੀ ਚੱਲੀ ਆਉਂਦੀ ਏ, ਸਤਿਗੁਰੂ ਜੀ ਆਪ ਜਾ ਕਰਕੇ ਆਪਣੀਆਂ ਸੰਗਤਾਂ ਦੀਆਂ ਭਾਵਨਾਵਾਂ ਪੂਰੀਆਂ ਕਰਦੇ ਨੇ। ਮਹਾਰਾਜ ਸਾਰੇ ਟਾਪੂ ਦੀਆਂ, ਸਾਰੇ ਦੇਸ਼ ਦੀਆਂ ਸੰਗਤਾਂ ਚੱਲ ਕੇ ਨਹੀਂ ਆ ਸਕਦੀਆਂ। ਬੇਅੰਤ ਬਜ਼ੁਰਗ ਨੇ, ਨੌਜਵਾਨ ਨੇ, ਮਾਈਆਂ ਨੇ, ਭਾਈ ਨੇ, ਬੱਚੇ ਨੇ, ਆਪ ਜੀ ਕਿਰਪਾਲਤਾ ਕਰੋ, ਸਭਨਾਂ ਨੂੰ ਦਰਸ਼ਨ ਦਿਓ। ਤਾਂ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਖਾਲਸਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਭੇਜਿਆ। ਤੇ ਜਿਹੜੇ ਗੁਰਸਿੱਖ ਲੈਣ ਵਾਸਤੇ ਆਏ ਸਨ ਨਾ, ਤਿੰਨਾਂ ਨੂੰ ਹੁਕਮ ਕਰ ਦਿੱਤਾ, ਸਾਡੇ ਵਿੱਚ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਅੰਦਰ ਕੋਈ ਭੇਦ ਨਹੀਂ ਜਾਣਨਾ। ਜਿਹੜੇ ਸਾਡੇ ਵਿੱਚ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਅੰਦਰ ਭੇਦ ਜਾਣਨਗੇ, ਉਹਨਾਂ ਨੂੰ ਸਿੱਖੀ ਹੀ ਪ੍ਰਾਪਤ ਨਹੀਂ ਹੋਵੇਗੀ। ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਸਾਡਾ ਸਰੂਪ ਜਾਣ ਕੇ ਸੇਵਾ ਤੇ ਸਨਮਾਨ ਕਰਨਾ। ਇੰਨੀ ਵੱਡੀ ਹਸਤੀ ਬਾਬਾ ਬਿਧੀ ਚੰਦ ਸਾਹਿਬ ਜੀ, ਹਰ ਬੰਦਾ ਤੇ ਸਤਿਗੁਰੂ ਜੀ ਨੂੰ ਸਵਾਲ ਨਹੀਂ ਨਾ ਕਰ ਸਕਦਾ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਫਿਰ ਹੱਥ ਜੋੜ ਕੇ ਪੁੱਛਿਆ, ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਗ੍ਰਹਿ ਵਿਖੇ ਪਹਿਲਾਂ ਵੀ ਚਾਰ ਸਾਹਿਬਜ਼ਾਦੇ ਪ੍ਰਗਟ ਹੋਏ ਨੇ, ਇਹ ਪੰਜਵੇਂ ਸਾਹਿਬਜ਼ਾਦੇ ਨੇ। ਸੱਚੇ ਪਾਤਸ਼ਾਹ ਆਪ ਜੀ ਜਗਤ ਗੁਰੂ ਹੋ, ਕੁੱਲ ਜਗਤ ਆਪ ਜੀ ਨੂੰ ਪੂਜਦਾ ਹੈ, ਆਪ ਜੀ ਨੂੰ ਨਮਸਕਾਰ ਕਰਦਾ ਹੈ, ਆਪ ਜੀ ਨੂੰ ਸੀਸ ਝੁਕਾਉਂਦਾ ਹੈ। ਮਹਾਰਾਜ, ਜਗਤ ਦੀ ਮਰਿਆਦਾ ਵੀ ਇਹ ਹੈ, ਸੁਪੁੱਤਰ ਪਿਤਾ ਨੂੰ ਸੀਸ ਝੁਕਾਇਆ ਕਰਦੇ ਨੇ, ਪਰ ਆਪ ਜੀਆਂ ਨੇ ਆਪਣੇ ਸੁਪੁੱਤਰ ਨੂੰ, ਪੰਜਵੇਂ ਸਾਹਿਬਜ਼ਾਦੇ ਜੀ ਨੂੰ ਨਮਸਕਾਰ ਕੀਤੀ ਏ, ਸੀਸ ਝੁਕਾਇਆ, ਇਸ ਦਾ ਕਾਰਨ ਕੀ ਹੈ? ਤਾਂ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕਰਨਾ ਕੀਤਾ ਸੀ, ਬਾਬਾ ਬਿਧੀ ਚੰਦ ਜੀ, ਇਹ ਹਿੰਦਵਾਇਣ ਦਾ ਡੁੱਬਦਾ ਬੇੜਾ ਪਾਰ ਕਰ ਦੇਣਗੇ। ਇਹਨਾਂ ਵਰਗਾ ਨਾ ਕੋਈ ਹੋਇਆ, ਨਾ ਹੈ ਤੇ ਨਾ ਕਦੇ ਅੱਗੇ ਹੋਵੇਗਾ। ਤੇ ਨਾਲ ਅਗਲਾ ਬਚਨ ਕਰਨਾ ਕੀਤਾ, ਇਹਨਾਂ ਦੇ ਗ੍ਰਹਿ ਵਿਖੇ ਜਿਹੜਾ ਸਾਹਿਬਜ਼ਾਦਾ ਪ੍ਰਗਟ ਹੋਵੇਗਾ ਨਾ, ਪਹਿਲੇ ਨੌਵਾਂ ਹੀ ਸਤਿਗੁਰਾਂ ਦਾ ਨਾਮ ਜਗਤ ਦੇ ਅੰਦਰ ਚਮਕਾ ਦੇਣਗੇ। ਦਸਵਾਂ ਜਾਮਾ ਧਾਰਨਗੇ, ਖਾਲਸਾ ਪੰਥ ਪ੍ਰਗਟ ਕਰਨਗੇ। ਉਹਨਾਂ ਵਰਗਾ ਵੀ ਨਾ ਕਦੇ ਕੋਈ ਹੋਇਆ ਹੈ ਤੇ ਨਾ ਕਦੇ ਹੋਵੇਗਾ। ਐਸੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪ੍ਰਗਟ ਹੁੰਦਿਆਂ, ਜਿਨ੍ਹਾਂ ਨੂੰ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ, ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨਮਸਕਾਰ ਕਰਦੇ ਨੇ। ਸੀਮਤ ਸਮੇਂ ਦੇ ਅੰਦਰ ਚੰਦ ਕੁ ਅਲਫਾਜ਼ਾਂ ਦੇ ਅੰਦਰ ਬੇਨਤੀਆਂ ਕਰਾਂ। ਜਦੋਂ ਮੁਗਲੀਆ ਹਕੂਮਤ ਨੇ ਅਤਿਅੰਤ ਜ਼ੁਲਮ ਕੀਤੇ ਨੇ, ਕਸ਼ਮੀਰ ਜੋ ਕਿ ਪੰਡਤਾਂ ਦਾ ਗੜ੍ਹ ਸੀ, ਸਾਧ ਸੰਗਤ ਜੀ, ਉੱਥੇ ਦਾ ਜਿਹੜਾ ਹਾਕਮ ਸੀ, ਉਸ ਦੇ ਪਾਸ ਬੇਨਤੀ ਕੀਤੀ, ਕਿਉਂਕਿ ਤਿਸਨੇ ਕਤਲੇਆਮ ਬੜੀ ਕੀਤੀ ਏ, ਤੇ ਜਾ ਕਰਕੇ ਸ਼ੇਰ ਅਫਗਾਨ ਖਾਨ ਦੇ ਕੋਲ ਬੇਨਤੀ ਕੀਤੀ, ਸਾਨੂੰ 6 ਮਹੀਨਿਆਂ ਦਾ ਸਮਾਂ ਦਿੱਤਾ ਜਾਵੇ ਆਪਣੇ ਧਰਮ ਦੀ ਰਖਵਾਲੀ ਵਾਸਤੇ। ਉਸਨੇ ਪੁੱਛਿਆ, ਜੀ ਕੀ ਕਰੋਗੇ? ਕਹਿਣ ਲੱਗੇ, ਦੇਵੀ ਪੂਜਨ ਕਰਾਂਗੇ, ਹਨੂਮਾਨ ਨੂੰ ਆਰਾਧਾਂਗੇ, ਚਾਲੀਸੇ ਕੱਢਾਂਗੇ, ਆਪਣੇ ਧਰਮ ਦੀ ਰਖਵਾਲੀ ਕਰਾਂਗੇ। ਸ਼ੇਰ ਅਫਗਾਨ ਖਾਨ ਕਹਿਣ ਲੱਗਾ, 700 800 ਸਾਲਾਂ ਤੋਂ ਅਸੀਂ ਤੁਹਾਨੂੰ ਗੁਲਾਮ ਬਣਾ ਛੱਡਿਆ, ਮੰਦਰ ਢਾਹ ਦਿੱਤੇ, ਮੂਰਤੀਆਂ ਬਣਾ ਕੇ ਗੁਰਜਾਂ ਨਾਲ ਚੂਰਾ ਕਰਕੇ ਮਸਜਿਦਾਂ ਦੀਆਂ ਪੌੜੀਆਂ ਵਿੱਚ ਲਾ ਦਿੱਤੀਆਂ, ਤੇ ਤੁਹਾਡੀ ਕੋਈ ਦੇਵੀ ਕੋਈ ਦੇਵਤਾ ਨਾ ਪਹੁੰਚਿਆ, ਤੇ ਹੁਣ ਕਿਹੜਾ ਪਹੁੰਚਣ ਲੱਗਾ ਹੈ? ਪਰ ਚੰਗੀ ਗੱਲ ਹੈ, ਜ਼ਬਰਦਸਤੀ ਮੁਸਲਮਾਨ ਬਣਾਵਾਂਗੇ, ਕੋਈ ਲੁਕਿਆ ਛਿਪਿਆ ਰਹਿ ਜਾਵੇਗਾ। ਆਪੇ ਬਣਨ ਵਾਸਤੇ ਤਿਆਰ ਹੋ ਤੇ ਆਪੇ ਸਾਰੇ ਬਣੋਗੇ। 6 ਮਹੀਨੇ ਦਾ ਸਮਾਂ ਲੰਘ ਗਿਆ। ਉਹਨਾਂ ਵਿਦਵਾਨਾਂ ਨੇ, ਪੰਡਤਾਂ ਨੇ, ਬ੍ਰਾਹਮਣਾਂ ਨੇ ਚਾਲੀਸੇ ਕੱਢੇ, ਭੈਰੋਂ ਨੂੰ ਆਰਾਧਿਆ, ਹਨੂਮਾਨ ਦੇ ਚਾਲੀਸੇ ਕੱਢੇ, ਸਾਧ ਸੰਗਤ ਜੀ ਚੰਡਕਾ ਨੂੰ ਯਾਦ ਕੀਤਾ, ਦੇਵੀ ਨੂੰ ਆਰਾਧਿਆ, ਕਾਲ ਕੀ ਅਕਾਲ ਕਾ ਆਰਾਧੀਏ। ਜਿਸ ਜਿਸ ਦੇਵੀ ਦੇਵਤੇ ਤੇ ਭਾਵਨਾ ਰੱਖਦੇ ਸਨ, ਸਭਨਾਂ ਨੇ ਆਰਾਧਿਆ, ਪਰ ਕੋਈ ਪ੍ਰਗਟ ਨਾ ਹੋਇਆ। ਫਿਰ ਅਮਰਨਾਥ ਦੇ ਮੰਦਰ ਚੋਂ ਇੱਕ ਪੱਤਰਕਾ ਮਿਲੀ, ਜੋ ਮੰਨਿਆ ਜਾਂਦਾ ਸ਼ਿਵ ਜੀ ਨੇ ਬ੍ਰਾਹਮਣ ਰੂਪ ਹੋ ਕਰਕੇ ਉੱਥੇ ਰੱਖੀ ਜਾਂ ਪੰਡਤਾਂ ਨੂੰ ਦਿੱਤੀ, ਜਿਸ ਦੇ ਵਿੱਚ ਲਿਖਿਆ ਸੀ, ਕਲਯੁਗ ਦੇ ਸਮੇਂ ਵਿੱਚ ਤੁਹਾਡੇ ਧਰਮ ਦੀ ਰਖਵਾਲੀ ਕਰਨ ਵਾਸਤੇ ਕੋਈ ਦੇਵੀ ਦੇਵਤਾ ਸਮਰੱਥ ਨਹੀਂ। ਜੇਕਰ ਆਪਣੇ ਧਰਮ ਦੀ ਰਖਵਾਲੀ ਚਾਹੁੰਦੇ ਹੋ ਤੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਨੌਵੇਂ ਨਾਨਕ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਚਲੇ ਜਾਓ, ਉਹ ਤੁਹਾਡੇ ਧਰਮ ਦੀ ਰਖਵਾਲੀ ਕਰਨਗੇ। ਕਸ਼ਮੀਰ ਦੇ ਪੰਡਤ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਜੀ ਆਏ ਨੇ, ਆਪਣੀ ਸਾਰੀ ਵਿਥਿਆ ਸੁਣਾਈ ਏ। ਬਾਲ ਅਵਸਥਾ ਵਿੱਚ ਸਾਹਿਬਜ਼ਾਦਾ ਰੂਪ ਦੇ ਅੰਦਰ ਧੰਨ ਸਤਿਗੁਰੂ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ ਨੇ।
ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤਿੰਨਾਂ ਦੀ ਉਦਾਸੀ ਦਾ ਕਾਰਨ ਪੁੱਛਿਆ ਹੈ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੱਸਣਾ ਕੀਤਾ, ਲਾਲ ਜੀ, ਇਹਨਾਂ ਦਾ ਧਰਮ ਸੰਕਟ ਦੇ ਵਿੱਚ ਹੈ, ਇਹਨਾਂ ਦਾ ਜੰਜੂ, ਇਹਨਾਂ ਦੀ ਬੋਦੀ, ਇਹਨਾਂ ਦਾ ਤਿਲਕ ਖਤਰੇ ਦੇ ਵਿੱਚ ਹੈ। ਔਰੰਗਜ਼ੇਬ ਇਹਨਾਂ ਦੇ ਧਰਮ ਨੂੰ ਮਿਟਾ ਦੇਣਾ ਚਾਹੁੰਦਾ ਹੈ। ਆਪ ਜੀਆਂ ਨੇ ਪੁੱਛਿਆ, ਪਿਤਾ ਸਤਿਗੁਰੂ ਜੀ, ਇਹਨਾਂ ਦੇ ਧਰਮ ਦੀ ਰਖਵਾਲੀ ਕਿਵੇਂ ਹੋ ਸਕਦੀ ਏ? ਤਾਂ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕਰਨਾ ਕੀਤਾ, ਐਸਾ ਕੋਈ ਸਤਪੁਰਖ ਹੋਵੇ, ਐਸਾ ਕੋਈ ਧਰਮਾਤਮਾ ਹੋਵੇ ਜਿਸ ਨੇ ਜਨਮ ਤੋਂ ਲੈ ਕਰਕੇ ਕਦੇ ਝੂਠ ਨਾ ਬੋਲਿਆ ਹੋਵੇ, ਜਿਸ ਨੂੰ ਇੱਕ ਸਵਾਸ ਮਾਤਰ ਵੀ ਨਾਮ ਕਦੇ ਵਿਸਰਿਆ ਨਾ ਹੋਵੇ, ਸੁਪਨੇ ਵਿੱਚ ਲੇਸ ਮਾਤਰ ਵੀ ਵਿਕਾਰ ਜਿਸ ਦੇ ਕਦੇ ਨੇੜੇ ਨਾ ਆਇਆ ਹੋਵੇ, ਐਸਾ ਮਹਾਤਮਾ ਇਹਨਾਂ ਦੇ ਧਰਮ ਵਾਸਤੇ ਕੁਰਬਾਨੀ ਦੇਵੇ ਤਾਂ ਇਹਨਾਂ ਦਾ ਧਰਮ ਬਚਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸਾਹਿਬਜ਼ਾਦਾ ਰੂਪ ਵਿੱਚ ਪਿਤਾ ਸਤਿਗੁਰੂ ਜੀ ਦੇ ਸਨਮੁਖ ਹੱਥ ਜੋੜ ਕੇ ਖੜੇ ਨੇ। ਗਰੀਬ ਨਿਵਾਜ ਸਤਿਗੁਰੂ ਜੀ, ਐਸਾ ਮਹਾਤਮਾ, ਐਸਾ ਸਤਪੁਰਖ ਆਪ ਜੀ ਤੋਂ ਬਿਨਾਂ ਹੋਰ ਕੌਣ ਹੋ ਸਕਦਾ ਹੈ? ਆਪ ਹੀ ਐਸੇ ਸਤਪੁਰਖ ਹੋ, ਜਦੋਂ ਤੋਂ ਪ੍ਰਗਟ ਹੋਏ ਹੋ, ਝੂਠ ਆਪ ਜੀ ਦੀ ਰਸਨਾ ਨੂੰ ਸਪਰਸ਼ ਨਹੀਂ ਕਰ ਸਕਿਆ। ਸੱਚੇ ਪਾਤਸ਼ਾਹ, ਵਿਕਾਰ ਲੇਸ ਮਾਤਰ ਵੀ ਆਪ ਜੀ ਦੇ ਨੇੜੇ ਨਹੀਂ ਤੇ ਨਾਮ ਤੇ ਆਪ ਜੀ ਨੂੰ ਕਦੇ ਵਿਸਰਦਾ ਹੀ ਨਹੀਂ। ਫਿਰ ਆਪ ਕੁਰਬਾਨੀ ਕਰਕੇ ਇਹਨਾਂ ਦੇ ਧਰਮ ਦੀ ਰਖਵਾਲੀ ਕਰੋ। ਕਵੀ ਜਨ ਲਿਖਦੇ ਨੇ, ਪੰਡਤ ਕਸ਼ਮੀਰੋਂ ਆਏ, ਜੰਜੂ ਦੇ ਵਾਸਤੇ ਪਾਏ, ਔਰੰਗ ਨੇ ਜ਼ੁਲਮ ਕਮਾਏ, ਰੱਖ ਲਓ ਨਿਮਾਣਿਆਂ ਨੂੰ, ਨਾਨਕ ਦੀ ਗੱਦੀ ਰੋਕਦੀ ਜ਼ੁਲਮੀ ਮਹਾਣਿਆਂ ਨੂੰ, ਤੁਹਾਡਾ ਦਰ ਸਭ ਤੋਂ ਉੱਚਾ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਲਖਤੇ ਜਿਗਰ ਦੇ ਬਚਨਾਂ ਨੂੰ ਸੁਣਿਆ ਜੋ ਆਪ ਜੀ ਨੇ ਫਰਮਾਏ ਨੇ। ਕਵੀ ਜਨ ਲਿਖਦੇ ਨੇ, ਸੁਣ ਕੇ ਸਹਾਰ ਨਾ ਸਕਿਆ, ਪਿਤਾ ਵੱਲ ਪੁੱਤਰ ਤੱਕਿਆ, ਕਹਿਣੋਂ ਇਹ ਰਤਾ ਨਾ ਝੱਕਿਆ, ਦੇ ਦਿਓ ਕੁਰਬਾਨੀ ਜੀ, ਆਪ ਯਤੀਮ ਹੋ ਗਿਆ ਬਾਪੂ ਦਾ ਦਾਨੀ ਜੀ। ਧੰਨ ਹੈ ਗੁਰੂ ਬਾਜਾਂ ਵਾਲਾ। ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਤਿਆਰਾ ਕਰਕੇ ਚੱਲੇ ਨੇ। ਆਗਰੇ ਜਾ ਕੇ ਗ੍ਰਿਫਤਾਰੀ ਦਿੱਤੀ ਏ, ਦਿੱਲੀ ਜਾ ਕੇ ਸ਼ਹਾਦਤ ਦਿੱਤੀ ਏ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ 52 ਕਵੀਆਂ ਦੇ ਵਿੱਚੋਂ ਕਵੀ ਸੈਨਾਪਤ ਜੀ ਲਿਖਣਾ ਕਰਦੇ ਨੇ, ਪ੍ਰਗਟ ਭਏ ਸ੍ਰੀ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਕਰਮ ਧਰਮ ਕੀ ਜਿਨ ਪਤ ਰਾਖੀ, ਪ੍ਰਗਟ ਕਰੀ ਕਲਯੁਗ ਮਹਿ ਸਾਖੀ। ਭਾਈ ਜੈਤਾ ਜੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਲੈ ਕਰਕੇ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਪੁੱਜੇ ਨੇ। ਗੁਲਾਬ ਦੇ ਜਲ ਦੇ ਨਾਲ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸੀਸ ਦਾ ਇਸ਼ਨਾਨ ਕਰਾ ਕੇ ਚੰਦਨ ਦੀ ਚਿਖਾ ਦੇ ਉੱਪਰ ਰੱਖ ਕਰਕੇ ਝੰਡਾ ਲਗਾਇਆ ਗਿਆ ਹੈ ਸਤਿਗੁਰਾਂ ਦੇ ਪਾਵਨ ਸੀਸ ਦਾ, ਜਿੱਥੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਸੀਸਗੰਜ ਸਾਹਿਬ ਅਸਥਾਨ ਸੁਭਾਇਮਾਨ ਹੈ। ਅੰਤਮ ਸੰਸਕਾਰ ਹੋ ਰਿਹਾ ਹੈ। ਸਾਹਮਣੇ ਸਾਧ ਸੰਗਤ ਜੀ, ਸਤਿਗੁਰੂ ਕਲਗੀਧਰ ਸਾਹਿਬ ਜੀ ਅਕਾਲ ਬੁੰਗਾ ਵਾਲੇ ਸਾਹਿਬ ਦੇ ਸਥਾਨ ਤੇ ਸਜੇ ਨੇ, ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ। ਭਾਈ ਜੈਤਾ ਜੀ ਨੂੰ ਪੁੱਛਿਆ, ਭਾਈ ਜੈਤਾ ਜੀ, ਕਿਸੇ ਨੇ ਹਾ ਦਾ ਨਾਰਾ ਨਾ ਮਾਰਿਆ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਤੇ ਧੜ ਚਾਂਦਨੀ ਚੌਂਕ 'ਚ ਪਿਆ ਸੀ, ਕੋਈ ਸਿੱਖ ਸੇਵਾ ਵਾਸਤੇ ਸਾਹਮਣੇ ਨਾ ਆਇਆ। ਤੇ ਇਸ ਵੇਲੇ ਭਾਈ ਜੈਤਾ ਜੀ ਨੇ ਹੱਥ ਜੋੜੇ ਨੇ ਤੇ ਬੇਨਤੀ ਕੀਤੀ ਏ, ਸੱਚੇ ਪਾਤਸ਼ਾਹ, ਹਿੰਦਵਾਨੀ ਜੋ ਕੀਓ ਕੁਕਾਜਾ, ਪ੍ਰਭ ਸਿੱਖਨ ਕਉ ਆਵਹਿ ਲਾਜਾ, ਆਪਨ ਕਉ ਨਹਿ ਸਿੱਖ ਬਖਾਨੈ, ਸਭ ਸਿੱਖ ਰਾਮ ਭਗਤ ਪਰਮਾਨੈ। ਮਹਾਰਾਜ, 1400 ਤੋਂ ਜ਼ਿਆਦਾ ਘਰ ਸਿੱਖਾਂ ਦੇ ਦਿੱਲੀ ਵਿੱਚ ਨੇ, ਪਰ ਰਾਮ ਭਗਤ ਕਹਿ ਕੇ ਆਪਣੇ ਆਪ ਨੂੰ ਜਾਨਾਂ ਬਚਾ ਰਹੇ ਨੇ। ਮਹਾਰਾਜ, ਉਹਨਾਂ ਤੇ ਕੋਈ ਨਿਸ਼ਾਨੀ ਥੋੜਾ ਲੱਗੀ ਹੋਈ ਏ ਜੋ ਆਪ ਜੀ ਦੀ ਸਿੱਖੀ ਦਾ ਪਤਾ ਲੱਗ ਸਕੇ ਕਿ ਸਿੱਖ ਕਿਹੜਾ ਹੈ ਤੇ ਗੈਰ ਸਿੱਖ ਕਿਹੜਾ ਹੈ। ਸਾਧ ਸੰਗਤ ਜੀ, ਜਿਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਸੁਣੇ ਨੇ ਨਾ, ਤੇ ਇਸ ਵੇਲੇ ਇੱਕ ਪ੍ਰਣ ਕੀਤਾ ਹੈ, ਜਿਸ ਨੂੰ ਭਾਈ ਜੈਤਾ ਜੀ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੀਵਨ ਸਿੰਘ ਜੀ ਆਪਣੇ ਹੱਥ ਲਿਖਤ ਗ੍ਰੰਥ ਸ੍ਰੀ ਗੁਰ ਕਥਾ ਦੇ ਵਿੱਚ ਲਿਖਦੇ ਨੇ। ਯਾਹੀ ਸੋ ਵਿਚਾਰ ਗੁਰ ਮਨ ਲੀਨੀ ਧਾਰ ਅਬ, ਸਿੱਖ ਕੋ ਆਯੁਧ ਸਭ ਹਾਥ ਪਕੜਾਉਂਗੋ, ਸਾਬਤ ਸਰੂਪ ਸਿੱਖ ਜਤੀ ਸਤੀ ਹੋਏ ਗੋ ਆਓ, ਗਿਆਨੀ ਧਿਆਨੀ ਜੋਧਾ ਗੁਰ ਸਿੱਖ ਕੋ ਬਨਾਉਂਗੋ, ਕੋਟਨ ਮੈਂ ਸੋਭਾ ਅਰ ਦੇਖ ਪ੍ਰਮਾਨ ਪਾਵੈ, ਐਸੋ ਹੀ ਅਨੂਪ ਰੂਪ ਸਿੱਖ ਕੋ ਸਜਾਉਂਗੋ। ਜੈਤਾ ਜੀ, ਸਾਡੇ ਸਿੱਖ ਗਿਆਨੀ ਹੋਣਗੇ, ਧਿਆਨੀ ਹੋਣਗੇ, ਯੋਧੇ ਹੋਣਗੇ, ਸੂਰਬੀਰ ਹੋਣਗੇ, ਕੇਸਾ ਧਾਰੀ ਹੋਣਗੇ, ਸ਼ਸਤਰ ਧਾਰੀ ਹੋਣਗੇ। ਤੁਸੀਂ ਕਹਿੰਦੇ ਹੋ ਪਤਾ ਨਹੀਂ ਲੱਗਦਾ, ਐਸੀ ਨਿਸ਼ਾਨੀ ਲਾ ਦੇਵਾਂਗੇ, ਕੋਟਨ ਮਹਿ ਸੋਭਾ ਅਰ ਦੇਖ ਪ੍ਰਮਾਨ ਪਾਵੈ, ਕਰੋੜਾਂ ਵਿੱਚ ਖਲੋਤਾ ਵੀ ਇਕੱਲਾ ਅਲੱਗ ਨਜ਼ਰ ਆਵੇਗਾ। ਦੀਨਨ ਕੋ ਵੱਡਾ ਵੱਡੋ ਸਿੱਖ ਮੇਰੋ ਸਿੱਖ ਹੋਏਗੋ ਆਓ, ਦੰਡ ਨੀਤ ਵਿਦਿਆ ਕੋ ਬੋਧ ਕਰਵਾਉਂਗੋ। ਆਪਣੇ ਸਿੱਖਾਂ ਨੂੰ ਧਰਮ ਦੀ ਨੀਤੀ ਸਿਖਾਵਾਂਗੇ, ਜੋ ਦੁਸ਼ਟਾਂ ਦਾ ਭਕਸ਼ਕ ਤੇ ਗਰੀਬਾਂ ਦਾ ਰਕਸ਼ਕ ਹੋਵੇਗਾ। ਸਤਿਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਗਰੀਬ ਨਿਵਾਜ ਜੀ ਨੇ ਉਸ ਵੇਲੇ ਦੇ ਕੀਤੇ ਹੋਏ ਪ੍ਰਣ ਨੂੰ ਲਗਭਗ 25 ਸਾਲਾਂ ਦੇ ਬਾਅਦ 30 ਮਾਰਚ 1699 ਦੀ ਵਿਸਾਖੀ ਨੂੰ ਪੂਰਾ ਕਰਨਾ ਕੀਤਾ ਹੈ। ਕਵੀ ਜਨ ਲਿਖਦੇ ਨੇ, ਆਪ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਏ। ਕੇਸਗੜ੍ਹ ਸੀਸ ਸੀ ਮੰਗੇ, ਨਿਤਰੇ ਸੀ ਪੰਜ ਪਤੰਗੇ, ਮਰਣੋ ਜੋ ਮੂਲ ਨਾ ਸੰਗੇ, ਸਿਦਕੀ ਵਣਜਾਰੇ ਸੀ, ਅੰਮ੍ਰਿਤ ਛਕ ਰੁਤਬੇ ਲੈ ਗਏ ਪੰਜ ਪਿਆਰੇ ਸੀ, ਆਪੇ ਗੁਰ ਚੇਲਾ ਬਣਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ, ਅੰਮ੍ਰਿਤ ਛਕ ਜੀ ਪਏ ਮੁਰਦੇ, ਗਿੱਦੜਾਂ ਵਿੱਚ ਸ਼ੇਰ ਜੈ ਗੁਰਦੇ, ਵੈਰੀ ਰਣ ਅੰਦਰ ਝੁਰਦੇ, ਲੱਖਾਂ ਨਾਲ ਇੱਕ ਲੜੇ, ਹਾਥੀ ਨਾਲ ਸਿੰਘ ਲੜ ਗਿਆ, ਦੁਸ਼ਮਣ ਨੇ ਕੰਨ ਫੜੇ। ਅੰਮ੍ਰਿਤ ਹੈ ਜੀਵਨ ਸ਼ਕਤੀ, ਜੋ ਸਤਿਗੁਰੂ ਜੀ ਨੇ ਕਦੇ ਬਾਲ ਅਵਸਥਾ ਵਿੱਚ ਆਪਣੇ ਨਾਨਕੇ ਲਖਨੌਰ ਬਚਨ ਕੀਤੇ ਸਨ ਨਾ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, 1.25 ਲੱਖ ਸੇ ਇੱਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਐਸੇ ਖਾਲਸੇ ਦੀ ਸਿਰਜਣਾ ਕੀਤੀ ਏ ਤੇ ਬਚਨ ਕਰਨਾ ਕੀਤਾ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ, ਖਾਲਸਾ ਪ੍ਰਮਾਤਮਾ ਕੀ ਮੌਜ। ਕਦੇ ਸਤਿਗੁਰੂ ਜੀ ਨੇ ਚਮਕੌਰ ਦੀ ਗੜੀ ਦੇ ਵਿੱਚ ਕੱਲੇ ਕੱਲੇ ਸਿੱਖ ਨੂੰ 1.25 ਲੱਖ ਦੇ ਨਾਲ ਲੜਾ ਦਿੱਤਾ। ਬਚਨ ਕੀਤੇ ਨੇ, ਫਰਮਾਏ ਕਲਗੀਧਰ ਕਿ ਅਬ ਇੱਕ ਇੱਕ ਜਵਾਂ ਚਲੇ, ਪਾ ਪਾ ਕੇ ਹੁਕਮ ਭੇੜੋਂ ਮੇਂ ਸ਼ੇਰ ਜਿਹਾ ਚਲੇ, ਬਚ ਕਰ ਅਦੂ ਕੇ दाव से जो पहलवान चले, दांतों में घिर के दहन में जैसे जुबां चले। घुसते ही रण में जंग का पल्ला झुका दिया, जिस सम्मत तेग तोल के पड़े भगा दिया। ਸਤਿਗੁਰੂ ਜੀ ਨੇ ਬਚਨ ਪੂਰੇ ਕਰ ਦਿਖਾਏ ਨੇ। ਇੱਕ ਇੱਕ ਯੋਧੇ ਨੂੰ 1.25 ਲੱਖ ਦੁਸ਼ਮਣਾਂ ਦੇ ਨਾਲ ਖਾਲਸਾ ਜੀ ਲੜਾ ਦਿੱਤਾ ਹੈ। ਜਿਹੜਾ ਦਿਨ ਅੱਜ ਦਾ ਏ, 5 ਜੂਨ ਦਾ ਦਿਨ ਆਉਂਦਾ, 6 ਜੂਨ ਕੱਲ੍ਹ ਦਾ ਘੱਲੂਘਾਰਾ ਦਿਵਸ ਮਨਾਇਆ ਜਾਣਾ ਹੈ। ਇੱਕ ਪਾਸੇ ਮੁੱਠੀ ਭਰ ਸਿੱਖ ਨੇ, ਇੱਕ ਪਾਸੇ ਭਾਰਤ ਵਰਸ਼ ਦੀਆਂ ਫੌਜਾਂ ਨੇ। ਸਾਧ ਸੰਗਤ ਜੀ, ਜ਼ਬਰਦਸਤ ਮੁਕਾਬਲਾ ਹੋਇਆ ਹੈ। ਇੱਕ ਪਾਸੇ ਦਮਦਮੀ ਟਕਸਾਲ ਦੇ 14ਵੇਂ ਜਥੇਦਾਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਕਵੀ ਜਨ ਲਿਖਦੇ ਨੇ, "खुदा तुमको नहीं कहते, मगर शाने खुदा तुम हो।" ਸੰਤ ਬਾਬਾ ਜਰਨੈਲ ਸਿੰਘ ਜੀ, ਤੁਹਾਨੂੰ ਖੁਦਾ ਤੇ ਨਹੀਂ ਕਹਿੰਦੇ, ਪਰ ਖੁਦਾ ਦੀ ਸ਼ਾਨ ਤੁਸੀਂ ਹੋ। ਮੁੱਠੀ ਭਰ ਸਿੰਘਾਂ ਨੂੰ ਲੈ ਕਰਕੇ ਸਾਧ ਸੰਗਤ ਜੀ, ਭਾਰਤ ਵਰਸ਼ ਦੀਆਂ ਫੌਜਾਂ ਚੜ੍ਹ ਕੇ ਆਈਆਂ ਨੇ। ਵੱਡੇ ਤੋਪਖਾਨੇ ਨੇ, ਬਖਤਰਬੰਦ ਗੱਡੀਆਂ ਨੇ, ਇਸੇ ਪ੍ਰਕਾਰ ਵੱਡਾ ਭਾਰੀ ਜਨਤਾ ਟੈਂਕ ਨੇ, ਮਸ਼ੀਨ ਗੰਨਾਂ ਨੇ, ਲੱਖਾਂ ਦੀ ਗਿਣਤੀ ਵਿੱਚ ਫੌਜ ਹੈ। ਸਤਿਗੁਰੂ ਜੀ ਦੇ ਲਾਲਾਂ ਨੇ ਸਿਰਾਂ ਦੇ ਉੱਪਰ ਖੱਫੜ ਬੰਨ੍ਹੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਾਨ ਮਰਿਆਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਵਾਸਤੇ ਲੱਖਾਂ ਦੁਸ਼ਮਣਾਂ ਦੇ ਨਾਲ ਭਿੜ ਗਏ। ਸਾਧ ਸੰਗਤ ਜੀ, 35,000 ਫੌਜ ਨੂੰ ਲਗਭਗ 125, 150 ਸਿੰਘਾਂ ਨੇ ਢੇਰ ਕਰਕੇ ਰੱਖ ਦਿੱਤਾ। ਭਾਵੇਂ ਕਿ ਫੌਜ ਨੇ ਜ਼ੁਲਮ ਕਮਾਏ ਨੇ। ਚੰਦ ਸ਼ਬਦਾਂ ਦੇ ਨਾਲ ਦਾਸ ਨੇ ਖਿਮਾ ਦਾ ਜਾਚਕ ਹੋਣਾ ਹੈ। ਕਵੀ ਜਨ ਲਿਖਦੇ ਨੇ ਨਾ ਜੀ, ਦਿਲ ਨੂੰ ਵੱਜ ਠੋਕਰ ਗਈ, ਬਲਦੀਆਂ ਲਾਟਾਂ ਉੱਠਣ ਧਰਾਟਾਂ, ਮੰਦਰ ਨੂੰ ਵੇਖ ਦਿਲਾਂ ਵਿੱਚ ਛੇਕ, ਅਣਖੀਆਂ ਦੇ ਗੁੱਸੇ ਨਾਲ ਪੈ ਗਿਆ ਧੱਕ ਤਖਤਾਂ ਕਾਲ ਦੀਆਂ ਬਾਰੀਆਂ ਬਲੀਆਂ ਕੰਧਾਂ ਸਭ ਛਣੀਆਂ, ਉੱਠਣ ਤਰਨਾਟੇ ਜਿਗਰ ਪਏ ਪਾਟੇ, ਸ਼ਹੀਦ ਸਿੰਘ ਹੋਏ ਤਖਤ ਵੀ ਢਹਿ ਗਿਆ। ਅਮਰੀਕ ਸ਼ਬੇਗ ਜਾਹੇ ਵਾਰ ਗਏ ਜਾਨਾਂ ਬਣੇ ਨਿਸ਼ਾਨਾ, ਡਿੱਗੇ ਹੋਏ ਬੁਰਜ ਛੱਡੀ ਨਾ ਗੁਰਜ ਹੌਸਲੇ ਉੱਚੇ ਅਗਨ ਵਿੱਚ ਸੜਦੇ। ਹੱਕ ਧਰਮ ਦੇ ਬਦਲੇ ਜੀ ਸੂਰਮੇ ਜਵਾਨ ਬਲੀ ਬਲਵਾਨ ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬਦੇ, ਮਾਰਦੇ ਬੜ੍ਹਕਾਂ ਖਾੜਕੂ ਲੜਦੇ। ਮਾਸੂਮ ਬਾਲਕਾਂ ਨੂੰ ਜ਼ਾਲਮਾਂ ਕੋਹਿਆ, ਅੰਬਰ ਤੱਕ ਰੋਇਆ, ਭੁੱਖੇ ਰੱਖ ਮਾਰੇ, ਅਗਨ ਨਾਲ ਸਾੜੇ, ਨਗਨ ਕਰ ਕੁੜੀਆਂ ਕਰੀ ਤਲਾਸ਼ੀ। ਸਤਿਗੁਰ ਕੀ ਨਗਰੀ ਮੇਂ ਹਨੇਰ ਜਿਹਾ ਛਾ ਗਿਆ, ਪਾਪ ਚੜ੍ਹ ਆ ਗਿਆ, ਬੜੇ ਹੀ ਕਰੋਪ ਟੈਂਕ ਲੈ ਤੋਪ, ਗੁਰੂ ਘਰ ਢਾਇਆ ਕਰੀ ਬਦਮਾਸ਼ੀ। ਲਾ ਅੱਗਾਂ ਬਿਲਡਿੰਗਾਂ ਨੂੰ ਕਰਨ ਤਬਾਹੀਆਂ ਮਤਾ ਭੁਲਾਈਆਂ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅੱਗ ਲਾ ਦਿੱਤੀ। 2500 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਗਨ ਭੇਟ ਕਰ ਦਿੱਤੇ। ਸਿੱਖ ਜਿਹੜੇ ਫੜੇ ਗਏ ਸੰਗਤ ਵਿੱਚੋਂ ਵੀ ਲੱਤਾਂ ਨੂੰ ਰੱਸੇ ਬੰਨ੍ਹ ਕੇ ਜੀਭਾਂ ਦੇ ਨਾਲ ਦੋਵਾਂ ਪਾਸੇ ਚਲਾ ਕੇ ਸਰੀਰਾਂ ਨੂੰ ਦੋ ਦੋ ਫਾੜ ਕਰ ਦਿੱਤਾ। ਤੇ ਕਵੀ ਜਨ ਫਿਰ ਲਿਖਣਾ ਕਰਦੇ ਨੇ ਇਹਨਾਂ ਦੇ ਜ਼ੁਲਮਾਂ ਨੂੰ। ਮਾਸੂਮ ਬਾਲਕਾਂ ਨੂੰ ਜ਼ਾਲਮਾਂ ਕੋਹਿਆ, ਅੰਬਰ ਤੱਕ ਰੋਇਆ, ਭੁੱਖੇ ਰੱਖ ਮਾਰੇ, ਅਗਨ ਨਾਲ ਸਾੜੇ, ਨਗਨ ਕਰ ਕੁੜੀਆਂ ਕਰੀ ਤਲਾਸ਼ੀ। ਸਤਿਗੁਰ ਕੀ ਨਗਰੀ ਮੇਂ ਹਨੇਰ ਜਿਹਾ ਛਾ ਗਿਆ, ਪਾਪ ਚੜ੍ਹ ਆ ਗਿਆ ਬੜੇ ਹੀ ਕਰੋਪ, ਟੈਂਕ ਲੈ ਤੋਪ ਗੁਰੂ ਘਰ ਢਾਇਆ, ਕਰੀ ਬਦਮਾਸ਼ੀ। ਲਾ ਅੱਗਾਂ ਬਿਲਡਿੰਗਾਂ ਨੂੰ ਕਰਨ ਤਬਾਹੀਆਂ, ਮਤਾਂ ਭਲਾਈਆਂ, ਜੋਸ਼ ਵਿੱਚ ਅੰਨ੍ਹਿਆਂ ਜੱਗ ਨੇ ਸੱਚ ਮੰਨਿਆ। ਜਿਹਨੂੰ ਵੀ ਫੜਦੇ ਪਾੜ ਦੋ ਕਰਦੇ, ਹੱਕ ਧਰਮ ਦੇ ਬਦਲੇ ਜੀ। ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੱਬਦੇ, ਗੋਲੀ ਦੇ ਨਾਲ ਬੰਬ ਦੇ, ਮਾਰਦੇ ਬੜ੍ਹਕਾਂ, ਖਾੜਕੂ ਲੜਦੇ। ਗੁਰੂ ਕੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਆਖਰੀ ਗੋਲੀ ਆਖਰੀ ਸਾਹ ਤੱਕ ਲੜੇ। ਤੇ ਸਾਧ ਸੰਗਤ ਜੀ, ਜਿਹੜੀ ਭਾਰਤ ਵਰਸ਼ ਦੀ ਫੌਜ ਵਿਸ਼ਵ ਦੀ ਤੀਜੀ ਵੱਡੀ ਭਾਰੀ ਸ਼ਕਤੀ ਅਖਵਾਉਣ ਵਾਲੀ ਸੀ ਨਾ, ਸਾਰੀ ਸਿੱਖ ਫੌਜ ਦੀਆਂ ਗੋਡੀਆਂ ਲੁਹਾ ਦਿੱਤੀਆਂ। ਐਸਾ ਗੁਰੂ ਕੇ ਖਾਲਸੇ ਦੇ ਅੰਦਰ ਰੋਹ ਜਾਗਿਆ, ਜਿੱਥੇ ਫੌਜ ਦੀਆਂ ਗੋਡੀਆਂ ਲੁਹਾਈਆਂ, ਸਰਕਾਰ ਦੀਆਂ ਵੀ ਗੋਡੀਆਂ ਲੁਹਾ ਦਿੱਤੀਆਂ। ਸਤਵੰਤ ਬੇਅੰਤ ਸਿਉ ਵੇਖ ਨਾ ਜਰਿਆ, ਉਦਮ ਕਰ ਝਟ ਕਰਿਆ, ਜੋ ਰਹਿਣ ਕਰੀਬੀ ਇੰਦਰਾ ਬੀਬੀ, ਮਾਰ ਗੋਲੀਆਂ ਛਾਨਣੀ ਕੀਤੀ, ਮੱਚ ਦੇਸ਼ ਦੁਹਾਈ ਗਈ। ਸਿੰਘਾਂ ਨੇ ਕਰ ਅਦਲਾ ਲੈ ਲਿਆ ਬਦਲਾ, ਤਲੀ ਤੇ ਸਿਰ ਧਰ ਕੇ ਜਿਉਂਦਿਆਂ ਮਰ ਕੇ ਕਰ ਗਏ ਕਾਇਮ ਸਿੱਖੀ ਦੀ ਰੀਤੀ। ਝੱਟ ਤਾਰਾਂ ਫਿਰ ਗਈਆਂ London, America, South Africa, Germany, ਚੀਨ, ਰੂਸ ਗਮਗੀਨ, ਡੁਸਕਦੇ ਨੈਣ ਖਬਰ ਜਦ ਪੜ੍ਹਦੇ, ਹੱਕ ਧਰਮ ਦੇ ਬਦਲੇ ਜੀ। ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਦੇ ਨਾਲ ਬੰਬ ਦੇ, ਮਾਰਦੇ ਬੜ੍ਹਕਾਂ, ਖਾੜਕੂ ਲੜਦੇ। ਕਵੀ ਜਨ ਲਿਖਦੇ ਨੇ, ਇੰਦਰਾ ਸੀ ਤਰਲੇ ਕਰਦੀ, ਬਾਹਾਂ ਵੀ ਖੜੀਆਂ ਕਰਦੀ, ਕਦਮਾਂ ਤੇ ਸਿਰ ਵੀ ਧਰਦੀ, ਕਹਿਰ ਨਾ ਗੁਜ਼ਾਰੀਂ ਵੇ, ਭੁੱਲ ਗਈ ਮੈਂ ਜੈਕਟ ਪਾਉਣਾ, ਗੋਲੀ ਨਾ ਮਾਰੀਂ ਵੇ, ਭੁੱਲ ਗਈ ਮੈਂ ਜੈਕਟ ਪਾਉਣਾ। ਬੇਅੰਤ ਸਿੰਘ ਪਿਸਟਲ ਭਰ ਕੇ, ਪੂਰੇ ਸੀ ਲੋਡ ਚ ਕਰਕੇ, ਛਾਤੀ ਵਿੱਚ ਗੋਲੀ ਜੜ ਕੇ ਛੱਡਿਆ ਜੈਕਾਰਾ ਸੀ, ਜਾਨ ਤੋਂ ਵੱਧ ਕੇ ਸਾਨੂੰ ਹਰਿਮੰਦਰ ਪਿਆਰਾ ਨੀ, ਜ਼ਿੰਦਗੀ ਤੋਂ ਵੱਧ ਕੇ ਸਾਨੂੰ। ਜਿਸ ਵੇਲੇ ਸਰਦਾਰ ਬੇਅੰਤ ਸਿੰਘ ਨੇ ਗੋਲੀਆਂ ਮਾਰੀਆਂ, ਸਤਵੰਤ ਸਿੰਘ ਨੂੰ ਆਖਿਆ, ਦੇਖਦਾ ਕੀ ਹੈ, ਕਰ ਦੇ ਕਾਰਬਾਈਨ ਖਾਲੀ। ਉਸੇ ਵੇਲੇ ਸੂਰਮੇ ਨੇ ਵੀਰ ਆਸਣ ਲਾਇਆ ਹੈ, ਜ਼ਮੀਨ ਦੇ ਉੱਪਰ ਲਾਇਆ ਗੋਡਾ, ਕਾਰਬਾਈਨ ਕੀਤੀ ਇੰਦਰਾ ਵੱਲ ਨੂੰ ਸਿੱਧੀ। ਤੇ ਇਸ ਵੇਲੇ ਡਰੀ ਹੋਈ ਕਹਿਣ ਲੱਗੀ, "ਅਰੇ ਸਤਵੰਤ ਸਿੰਘ, ये तुम क्या कर ਰਹੇ ਹੋ?" ਤੇ ਸਤਵੰਤ ਸਿੰਘ ਨੇ ਆਖਿਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕੀਤੀ ਬੇਹੁਰਮਤੀ ਦਾ ਬਦਲਾ ਲੈਣ ਲੱਗਿਆ। ਸਾਧ ਸੰਗਤ ਜੀ, ਕਰਕੇ ਕਾਰਬਾਈਨ ਖਾਲੀ, ਇਸ ਵੇਲੇ ਜੈਕਾਰਾ ਛੱਡ ਕੇ ਕਹਿਣ ਲੱਗੇ, ਅਸੀਂ ਜੋ ਕਰਨਾ ਸੀ ਕਰ ਲਿਆ ਹੈ। ਤੇ ਭਾਰਤੀ ਫੌਜ ਨੂੰ ਕਹਿਣ ਲੱਗੇ, ਹੁਣ ਜੋ ਤੁਸਾਂ ਕਰਨਾ ਤੁਸਾਂ ਕਰ ਲਓ।
1984 ਤੋਂ ਲੈ ਕਰਕੇ 1994 ਤੱਕ 10 ਸਾਲ ਗੁਰੂ ਕੇ ਲਾਲਾਂ ਨੇ ਭਾਰਤ ਵਰਸ਼ ਦੀ ਸਰਕਾਰ ਨੂੰ ਤੇ ਸਾਧ ਸੰਗਤ ਜੀ ਪੁਲਿਸ ਨੂੰ ਗੋਡਿਆਂ ਭਾਰ ਕਰ ਛੱਡਿਆ ਹੈ। ਬੇਨਤੀ ਕਰਾਂ, ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਸਤਿਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਹੋਈ, ਸੰਸਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਮਿਲਿਆ ਹੈ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ, ਸੰਸਾਰ ਨੂੰ ਖਾਲਸਾ ਪੰਥ ਮਿਲਿਆ ਹੈ। 1984 ਤੀਜੇ ਘੱਲੂਘਾਰੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸ਼ਹਾਦਤ ਹੋਈ ਹੈ। ਹੁਣ ਸੰਸਾਰ ਨੂੰ ਖਾਲਸਾ ਰਾਜ ਮਿਲੇਗਾ। ਜੋ ਬਚਨ ਆਪ ਜੀ ਨਿਤ ਅਰਦਾਸ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਕਰਨੀ ਨਾਮਾ ਬਾਣੀ ਦੇ ਜੋ ਮੱਕੇ ਦੇ ਵਿੱਚ ਉਚਾਰੀ ਗਈ ਪੜ੍ਹਦੇ ਹੋ ਨਾ, ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲਾਂਗੇ, ਬਚੇ ਸ਼ਰਨ ਜੋ ਹੋਏ। ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਖਾਲਸਾ ਦੀ ਰਾਜ ਤੁਹਾਡਾ ਹੋਵੇਗਾ। ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬਚਨਾਂ ਨੂੰ ਬਦਲ ਦੇਣ ਵਾਲਾ ਨਾ ਕੋਈ ਜੰਮਿਆ ਤੇ ਨਾ ਕਦੇ ਜੰਮੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਪੂਰੇ ਹੋਣਗੇ। ਬੇਅੰਤ ਬੇਅੰਤ ਧੰਨਵਾਦ। ਆਪ ਸੰਗਤਾਂ ਦੇ ਦਰਸ਼ਨ ਕਰਾਉਣ ਤੇ ਸੰਗਤ ਵਿੱਚ ਹਾਜ਼ਰੀ ਭਰਾਉਣ ਵਾਸਤੇ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ 12ਵੇਂ ਮੁਖੀ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ। ਸਾਧ ਸੰਗਤ ਜੀ, ਬਾਬਾ ਬਿਧੀ ਚੰਦ ਸਾਹਿਬ ਜੀ ਜਿਸ ਵੇਲੇ ਯੂਪੀ ਨੂੰ ਚੱਲੇ ਸਨ ਨਾ, ਆਪਣਾ ਸਰੀਰ ਛੱਡਣਾ ਸੀ, ਸੁੰਦਰ ਸ਼ਾਹ ਫਕੀਰ ਦੇ ਕੋਲ ਜਾ ਕੇ ਆਪਣੇ ਸੁਪੁੱਤਰ ਲਾਲ ਚੰਦ ਦੀ ਬਾਂਹ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਫੜਾ ਕਰਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿਵੇਂ ਮੇਰੀ ਬਾਂਹ ਫੜੀ, ਮੇਰੇ ਸੁਪੁੱਤਰ ਦੀ ਬਾਂਹ ਫੜ ਕੇ ਰੱਖਿਓ। ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਛਾਤੀ ਦੇ ਨਾਲ ਲਾ ਕਰਕੇ ਬਚਨ ਕੀਤਾ ਸੀ, ਬਾਬਾ ਬਿਧੀ ਚੰਦ ਜੀ, ਸਿੱਖੀ ਤੁਹਾਡੀ ਕੁਲ ਦੇ ਅੰਦਰ ਪੀੜ੍ਹੀ ਦਰ ਪੀੜ੍ਹੀ ਬਣੀ ਰਵੇਗੀ। ਉਹ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ ਆਪ ਜੀ ਸਾਖਿਆਤ ਦੇਖ ਦਰਸ਼ਨ ਕਰ ਰਹੇ ਹੋ, ਦੇਖ ਰਹੇ ਹੋ। ਬੇਅੰਤ ਬੇਅੰਤ ਧੰਨਵਾਦ ਮਹਾਂਪੁਰਖਾਂ ਦਾ, ਆਪ ਸੰਗਤਾਂ ਦੇ ਦਰਸ਼ਨ ਕਰਵਾਏ। ਬੇਅੰਤ ਬੇਅੰਤ ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦਾ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਦੀਵਾਨ ਸਜੇ ਨੇ। ਉਪਰੰਤ ਬੇਅੰਤ ਧੰਨਵਾਦ ਆਪ ਸਭ ਸੰਗਤਾਂ ਦਾ, ਜਿਨ੍ਹਾਂ ਨੇ ਗੁਰੂ ਕੇ ਗੁਰ ਇਤਿਹਾਸ ਦੇ ਬਚਨਾਂ ਨੂੰ ਸਰਵਣ ਸਤਿਗੁਰੂ ਜੀ ਦੀ ਹਜ਼ੂਰੀ ਦੇ ਅੰਦਰ ਕਰਨਾ ਕੀਤਾ ਹੈ। ਇੰਨੇ ਬਚਨ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਗੁਰ ਇਤਿਹਾਸ ਆਪ ਜੀ ਦੀ ਨਜ਼ਰ ਕਰਦੇ ਆਂ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨੀ। ਬਚਨ ਸਤਿਗੁਰੂ ਜੀ ਦੇ ਕੀਮਤੀ ਲਾਲ ਇਤਿਹਾਸ ਦੇ ਜਾਣ ਕਰਕੇ ਜੀਵਨ ਵਿੱਚ ਧਾਰਨ ਕਰ ਲੈਣੇ। ਸਰਬਤ ਮਾਈ ਭਾਈ, ਸਰਬਤ ਗੁਰੂ ਸੰਗਤ ਗੁਰ ਚਰਨਾਂ ਵਿਖੇ ਸੀਸ ਝੁਕਾ ਕਰਕੇ ਅਦਬ ਸਨਮਾਨ ਦੇ ਨਾਲ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ।